ਬੱਜਰ ਕਪਾਟ ਖੋਲ, ਤੇਰੀ ਸੁਰਤ ਖਿੰਡੀ ਹੋਈ ਹੈ। ਜਦੋਂ ਸੁਰਤ ਨੂੰ ਹਰ ਪਾਸਿਓਂ ਰੋਕ ਕੇ, ਹਰ ਪਾਸਿਓਂ, ਗੁਰਮੁਖੋ ਆਪ ਬੰਦਗੀ ਕਰਨ ਵਾਲੇ ਬੈਠੇ ਹੋ, ਮੈਂ ਤਾਂ ਕਥਾਵਾਚਕ ਬੋਲ ਰਿਹਾ। ਜਦੋਂ ਆਪਾਂ ਸੁਰਤ ਨੂੰ ਖਿੱਚ ਕੇ ਅੰਦਰ ਨੂੰ, ਜੋਗੀਆਂ ਵਾਂਗੂ ਨਹੀਂ, ਫੁਰਨਿਆਂ ਨੂੰ ਇੱਕੋ ਦਮ ਬੰਨ ਕੇ ਤੁਸੀਂ ਜਪਜੀ ਸਾਹਿਬ ਕਰਕੇ ਦੇਖੋ, ਜਪਜੀ ਸਾਹਿਬ ਦਾ ਰਸ ਹੀ ਵੱਖਰਾ ਹੋ ਜਾਣਾ। ਸੁਰਤ ਤਾਂ ਖਿੰਡੀ ਹੋਈ ਹੈ। ਇੱਕ ਪਾਈਪ ਵਿੱਚ ਮੈਂ ਇੱਕ ਵਾਰੀ ਕਿਹਾ ਸੀ ਵੀ ਪਾਣੀ ਲੈ ਜਾਣਾ ਦਸਵੇਂ ਕਿਆਰੇ 'ਚ, ਤੇ ਨੱਕੇ ਤੇ ਨੌਵਾਂ 'ਚ ਖੋਲਿਆ, ਦਸਵੇਂ 'ਚ ਅਪੜੂਗਾ? ਸਿੱਧੀ ਜਿਹੀ ਉਦਾਹਰਨ ਹੈ, ਪਾਈਪ ਵਿੱਚ ਨੌ ਮੋਰੀਆਂ ਹੋ ਗਈਆਂ ਤੇ ਅਖੀਰ ਵਾਲੇ ਸਿਰੇ 'ਚ ਪਾਣੀ ਜਾਣਾ ਹੈ ਅਖੀਰ ਤੇ। ਪਿਆਰਿਓ ਯਾਦ ਰੱਖਿਓ, ਜਿਹਦੇ ਇੱਕ ਸੁਰਾਖ ਹੋ ਜਾ ਪਾਣੀ ਉਹਦਾ ਨਹੀਂ ਅੱਗੇ ਨਿਕਲਦਾ, ਜਿਹਦੇ ਨੌ ਸੁਰਾਖ ਖੁੱਲੇ ਹੋਏ ਨੇ ਉਹਨੇ ਕਿੱਥੇ ਜਾਣਾ? ਇਹ ਤਾਂ ਨੌ ਜਿਹੜੇ ਦਰਵਾਜ਼ੇ ਨੇ ਖੰਡਾਈ ਬੈਠੇ ਨੇ। ਭਾਈ ਸਾਹਿਬ ਜੀ ਕਹਿ ਰਹੇ ਆ, ਸੁਰਤ ਨੂੰ ਇਕੱਠਿਆਂ ਕਰ, ਸੁਰਤ ਸੰਕੋਚਤੀ ਬੱਜਰ ਕਪਾਟ ਖੋਲ। ਜਿਹੜੇ ਅਦ੍ਰਿਸ਼ਟ ਦਿਸਦੇ ਹੋਏ ਨਹੀਂ ਪਰ ਬੱਜਰ ਪੱਥਰ ਵਰਗੇ ਦਰਵਾਜ਼ੇ ਨੇ ਨਾ, ਉਹ ਸੁਰਤ ਤੋੜ ਕੇ ਰੱਖਦਾ ਕੀ ਸ਼ਬਦ। ਬੱਜਰ ਕਪਾਟ ਖੋਲ ਨਾਦ ਬਾਦ ਪਰੈ ਅਨਿਤ ਲਿਵ ਲਾਵਈ। ਆ ਦੁਨੀਆ ਦੇ ਰੰਗ ਤਮਾਸ਼ੇ ਗੀਤਾਂ ਨਾਲੋਂ ਨਾ ਉਸ ਥਾਂ ਤੇ ਜੁੜ ਜਾਏਗਾ ਜਿਹੜਾ ਸ਼ਬਦ ਤੈਨੂੰ ਅਨੰਤ ਰਸ ਵਿੱਚ ਲੈ ਜਾਏਗਾ। ਅਖੀਰ ਤੇ ਕਹਿੰਦੇ ਆ ਬਚਨ ਵਿਸਰਜਤ ਅਨ ਰਸ ਰਹਿਤ ਹਵੈ। ਆ ਜਿਹੜੇ ਫੋਕੀਆਂ ਗੱਲਾਂ ਕਰਨ ਨਾ, ਛੱਡ ਦੇ ਇਹਨਾਂ ਨੂੰ, ਭੁੱਲ ਜਾ, ਅਨ ਰਸ ਨੂੰ ਤਿਆਗ ਦੇ। ਬਚਨ ਵਿਸਰਜਤ ਅਨ ਰਸ ਰਹਿਤ ਹੋਵੇ, ਨਚਰ ਅਪਾਰ ਧਾਰ ਆਪਿਓ ਪਿਆਵਈ। ਜਿਹੜੀ ਨਾਮ ਦੀ ਧਾਰਾ ਅੰਦਰ ਚੱਲਦੀ ਉਹਨੂੰ ਉਹਨੂੰ ਚੱਖ। ਮੈਂ ਤਾਂ ਬੇਨਤੀ ਕੀਤੀ ਜੀ, ਇੱਥੇ ਇਹ ਗੰਗਾ ਯਮਨਾ ਈੜਾ ਪਿੰਗਲਾ, ਸਹਿਜ ਦਾ ਅਰਥ ਸੁਖਮਨਾ। ਕਹਿੰਦੇ ਜਿਹੜੀ ਕੋਈ ਯਮਨਾ ਸਵਾਸ ਚੜਾਉਂਦੇ ਨੇ, ਤੁਹਾਨੂੰ ਪਤਾ ਹੈ ਜੀ, ਹਾਲਾਂਕਿ ਪ੍ਰਾਣਾਯਾਮ ਵੀ ਇਹਦੇ ਨਾਲ ਸੰਬੰਧਿਤ ਹੈ, ਇਹਨੂੰ ਅਲੋਮ ਵਿਲੋਮ ਕਹਿੰਦੇ ਆ, ਪਰ ਫਿਰ ਵੀ ਮੇਰੀ ਬੇਨਤੀ ਹੈ, ਜਿਹੜੀ ਅਵਸਥਾ ਜੋਗੀ ਆਪਣੀ ਸੁਰਤ ਨੂੰ ਚੜਾਉਂਦਾ ਇੱਕ ਨਾੜ ਰਾਹੀਂ, ਫਿਰ ਤਰਕੁਟੀ ਵੀ ਟਿਕਾਉਂਦਾ, ਫਿਰ ਥੱਲੇ ਲਿਆਉਂਦਾ, ਫਿਰ ਚੜਾਉਂਦਾ। ਭਗਤ ਜੀ ਕਹਿੰਦੇ ਨੇ, ਭਾਈ ਸਿੱਖੋ, ਮੈਂ ਉਸ ਥਾਂ ਤੇ ਆਪਣਾ ਮੱਠ, ਆਪਣਾ ਘਰ, ਆਪਣਾ ਡੇਰਾ ਬਣਾ ਲਿਆ ਜਿੱਥੇ ਫੁਰਨਾ ਹੀ ਕੋਈ ਨਹੀਂ ਉੱਠਦਾ, ਅਫੁਰ ਹੈ। ਭਗਤ ਸਾਹਿਬ ਜੀ ਦਾ ਇਹ ਬਚਨ ਜੋ ਆਪਾਂ ਪੜ੍ਹਿਆ ਹੈ, ਕਬੀਰ ਗੰਗ ਜਮਨ ਕੇ ਅੰਤਰੇ, ਜਿੱਥੇ ਗੰਗਾ ਤੇ ਜਮਨਾ, ਈੜਾ ਤੇ ਪਿੰਗਲਾ ਦਾ ਨਿਵਾਸ ਹੁੰਦਾ ਹੈ, ਸੁਖਮਨਾ ਵਿੱਚ ਪਹੁੰਚਦੇ ਨੇ। ਕਹਿਣ ਲੱਗੇ ਸਹਿਜ ਸੁਨ ਕੇ ਘਾਟ, ਮੈਂ ਉਸ ਕਿਨਾਰੇ ਤੇ ਅੱਪੜ ਗਿਆ। ਇਹ ਭਗਤ ਜੀ ਕਹਿ ਰਹੇ ਆ ਜਿੱਥੇ ਸੱਚਮੁੱਚ ਸਹਿਜ ਹੈ ਜੀ। ਉਂਝ ਵੈਸੇ ਇਹ ਸਹਿਜ ਦਾ ਅੱਖਰੀ ਅਰਥ ਜਿਹੜਾ ਨਾ ਜੀ, ਇਹ ਇਹ ਦੋ ਸ਼ਬਦ ਨੇ, ਸੱਸਾ ਹਾ ਤੇ ਜੱਜਾ ਵੱਖਰਾ। ਸਹਿਜ ਦਾ ਲਫ਼ਜ਼ੀ ਅਰਥ ਹੁੰਦਾ ਜਿਹੜਾ ਨਾਲ ਜੰਮਿਆ ਹੈ, ਸਹਿਜ।